ਅੰਮ੍ਰਿਤਸਰ ਦੇ ਸ਼ਹੀਦ ਊਧਮ ਸਿੰਘ ਨਗਰ ਇਲਾਕੇ ਤੋਂ ਇੱਕ ਬੇਹੱਦ ਮੰਦਭਾਗੀ ਅਤੇ ਸਨਸਨੀਖੇਜ਼ ਖ਼ਬਰ ਸਾਹਮਣੇ ਆਈ ਹੈ, ਜਿੱਥੇ ਗਲੀ ਨੰਬਰ ਛੇ ਵਿੱਚ ਇੱਕ ਵਿਆਹੁਤਾ ਦੇ ਸਹੁਰਾ ਪਰਿਵਾਰ ਵੱਲੋਂ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਨਚਿਆ ਗਿਆ। ਮਾਮਲਾ ਉਸ ਵੇਲੇ ਸ਼ੁਰੂ ਹੋਇਆ ਜਦੋਂ ਲੜਕੀ ਆਪਣੇ ਪਰਿਵਾਰ ਅਤੇ ਸਹੁਰਾ ਪਰਿਵਾਰ ਦੇ ਨਾਲ ਖੰਡੂਰ ਸਾਹਿਬ ਨਤਮਸਤਕ ਹੋਣ ਲਈ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਰੇਲਵੇ ਟਿਕਟ ਵੇਟਿੰਗ ਵਿੱਚ ਹੋਣ ਕਾਰਨ ਮਾਮੂਲੀ ਬਹਿਸ ਹੋਈ, ਜਿਸ ਨੇ ਖ਼ੂਨੀ ਰੂਪ ਧਾਰ ਲਿਆ। ਲੜਕੀ ਦੇ ਸਹੁਰੇ ਅਤੇ ਦਿਓਰ ਵੱਲੋਂ ਪਹਿਲਾਂ ਰਸਤੇ ਵਿੱਚ ਲੜਕੀ ਦੇ ਭਰਾ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਅਤੇ ਲੜਕੀ ਲਈ ਵੀ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਦਿਆਂ ਉਸ ਨਾਲ ਹੱਥੋਪਾਈ ਕੀਤੀ ਗਈ। ਪਰ ਗੱਲ ਇੱਥੇ ਹੀ ਖ਼ਤਮ ਨਹੀਂ ਹੋਈ। ਅੰਮ੍ਰਿਤਸਰ ਵਾਪਸ ਪਰਤਦੇ ਹੀ ਸਹੁਰਾ ਪਰਿਵਾਰ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਉਨ੍ਹਾਂ ਨੇ ਲੜਕੀ ਦੇ ਪੇਕੇ ਘਰ ਜਾ ਕੇ ਹਮਲਾ ਕਰ ਦਿੱਤਾ। ਘਰ ਵਿੱਚ ਵੜ ਕੇ ਜਿੱਥੇ ਸਾਮਾਨ ਦੀ ਭੰਨ-ਤੋੜ ਕੀਤੀ ਗਈ, ਉੱਥੇ ਹੀ ਖੜ੍ਹੇ ਮੋਟਰਸਾਈਕਲ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਮਹਿਲਾਵਾਂ ਦੀ ਸੁਰੱਖਿਆ 'ਤੇ ਸਵਾਲ: ਹੱਦ ਤਾਂ ਉਦੋਂ ਹੋ ਗਈ ਜਦੋਂ ਹਮਲਾਵਰਾਂ ਨੇ ਘਰ ਦੀਆਂ ਮਹਿਲਾਵਾਂ ਨੂੰ ਵੀ ਨਹੀਂ ਬਖਸ਼ਿਆ ਅਤੇ ਉਨ੍ਹਾਂ ਨਾਲ ਵੀ ਕੁੱਟਮਾਰ ਕੀਤੀ। ਪੀੜਤ ਪਰਿਵਾਰ ਦਾ ਦੋਸ਼ ਹੈ ਕਿ ਇਹ ਸਿੱਧੇ ਤੌਰ 'ਤੇ ਜਾਨੋਂ ਮਾਰਨ ਦੀ ਕੋਸ਼ਿਸ਼ ਸੀ। ਫਿਲਹਾਲ ਪੁਲਿਸ ਨੂੰ ਇਸ ਸਬੰਧੀ ਸੂਚਿਤ ਕਰ ਦਿੱਤਾ ਗਿਆ ਹੈ। ਕੀ ਅੱਜ ਦੇ ਸਮੇਂ ਵਿੱਚ ਧੀਆਂ ਆਪਣੇ ਪੇਕੇ ਘਰ ਵੀ ਸੁਰੱਖਿਅਤ ਨਹੀਂ ਹਨ? ਪ੍ਰਸ਼ਾਸਨ ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦਾ ਹੈ, ਇਹ ਦੇਖਣਾ ਅਹਿਮ ਹੋਵੇਗਾ। ਅੰਮ੍ਰਿਤਸਰ ਤੋਂ ਪੱਤਰਕਾਰ ਸਵਾਇਮਾਨ।
ਮੈਡਮ, ਕੀ ਮਾਮਲਾ ਹੈ?
ਸਰ, ਮੈਂ ਸਹੁਰਾ ਪਰਿਵਾਰ ਤੋਂ ਅ, ਟਿਕਟਾਂ ਤੋਂ ਗੱਲ ਹੋਈ ਆ। ਟਿਕਟਾਂ ਤੋਂ ਗੱਲ ਕਰਦੇ ਕਰਦੇ ਇੱਥੋਂ ਤੱਕ ਪਹੁੰਚ ਗਈ ਕਿ ਮੇਰੇ ਭਰਾ ਤੇ ਹੱਥੀਂ ਪਏ ਆ। ਮੇਰੇ ਪਾਪਾ ਨੂੰ ਕਹਿ- ਕਹਿੰਦੇ ਸੀ ਕਿ ਤੂੰ ਪੈਸੇ ਖਾ ਲਏ ਆ, ਤੂੰ ਨਜਾਇਜ਼ ਪੈਸੇ ਖਾਂਦਾ ਸਾਡੇ ਕੋਲ ਟਿਕਟਾਂ ਦੇ, ਯੇ ਵੋ। ਤੇ ਇਹ ਮੇਰੇ ਪਹਿਲਾਂ ਮੇਰੇ ਦਿਓਰ ਮੇਰੇ ਹੱਥੀਂ ਪੈਣ ਲੱਗਾ। ਉਸ ਤੋਂ ਬਾਅਦ ਵਿੱਚ ਮੇਰੇ ਭਰਾ ਨੂੰ ਮੇਰੇ ਛਡਾਉਣ ਆਇਆ ਵਾ ਮੈਨੂੰ, ਤੇ ਉਸ ਤੋਂ ਬਾਅਦ ਉਹਦੇ ਵੀ ਹੱਥੀਂ ਪਏ ਨੇ। ਹੱਥੀਂ ਪੈ ਗਏ ਤੇ ਉਸ ਤੋਂ ਬਾਅਦ ਵਾਧੂ ਕੁੱਟਮਾਰ ਕੀਤੀ ਗਈ। ਪੁਲਿਸ ਵਾਲਿਆਂ ਨੂੰ ਫੋਨ ਅਸੀਂ ਕੀਤੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਉਹਨਾਂ ਦੇ ਮਗਰ ਭੱਜੇ ਹਾਂ, ਮੈਂ ਆਪਣੇ ਦਿਓਰ ਦੇ, ਜੇਠ ਦੇ ਤੇ ਆਪਣੇ ਸਹੁਰੇ ਦੇ, ਤੇ ਉਹ ਕੋਈ ਕਾਬੂ ਨਹੀਂ ਆਇਆ ਸਾਡੇ। ਅਗਲੇ ਦਿਨ ਫਿਰ ਸਵੇਰੇ ਉੱਥੇ ਬਾਅਦ ਚ ਕਾਬੂ ਆਂਦੇ ਸਾਡੇ ਸਾਹਮਣੇ, ਉੱਥੇ ਆ ਕੇ ਫਿਰ ਬੋਲਦੇ ਕਿ ਅਸੀਂ ਇੰਝ ਕਰ ਦੇਣਾ, ਅਸੀਂ ਉਂਝ ਕਰ ਦੇਣਾ। ਅਸੀਂ ਵਾਧੂ ਰੌਲਾ ਪਾਇਆ, ਪਰ ਸਾਡੀ ਕਿਸੇ ਨੇ ਨਹੀਂ ਸੁਣੀ।
ਤੇ ਅ, ਜਦੋਂ ਅੰਮ੍ਰਿਤਸਰ ਦੀ ਜਿਹੜੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਆ, ਉਸ ਦਿਨ ਕੀ ਹੋਇਆ?
ਸਰ, ਆਹ ਉਹਦੀ
ਸਰ, ਸਾਨੂੰ ਫੋਨ
ਕੋਈ ਕੁੱਟਮਾਰ ਕੀਤੀ ਗਈ ਉਹਨਾਂ ਦੇ
ਫੋਨ ਆਇਆ।
ਹਾਂਜੀ।
ਹਾਂਜੀ ਸਰ, ਹਾਂਜੀ, ਕੱਲ ਉਹਨਾਂ ਨੇ ਕੁੱਟਮਾਰ ਕੀਤੀ, ਆਪਣੇ ਬੰਦੇ ਵੀ ਭੇਜੇ ਉਹਨਾਂ ਨੇ।
ਵੱਲੋਂ ਅੰਮ੍ਰਿਤਸਰ ਆ ਕੇ?
ਮੇਰੇ ਸਹੁਰੇ ਪਰਿਵਾਰ, ਸਹੁਰਾ ਵੀ ਲੱਗੇ ਸੀਗਾ ਮੇਰੇ ਆ, ਮੇਰੇ ਇੱਥੇ ਇੱਟਾਂ ਮਾਰੀਆਂ ਨੇ, ਸਿਰ ਤੇ ਮਾਰੀ ਆ
ਹੂੰ ਹੂੰ
ਤੇ ਗਲੇ ਤੇ ਵੀ ਨਿਸ਼ਾਨ ਕਾਫੀ ਮਾਰੇ ਹੋਏ ਉਹਨਾਂ ਨੇ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਦੇ ਕੋਲ?
ਤੇ ਹਾਂਜੀ, ਹਥਿਆਰ ਉਹਨਾਂ ਕੋਲ ਤੇਜ਼ ਧਾਰ ਤਲਵਾਰਾਂ ਸੀਗੀਆਂ, ਪਿਸਤੌਲਾਂ ਵਗੈਰਾ ਵੀ ਹੈਗੀਆਂ ਸੀਗੀਆਂ, ਸਭ ਕੁਝ ਹੈਗਾ ਸੀ।
ਹੂੰ
ਵੀਡੀਓ ਵਿੱਚ ਵੀ ਕਾਫੀ ਬੰਦੇ ਸੀਗੇ।
ਬੰਦੇ ਕੌਣ ਹੈਗੇ ਸੀ?
ਮੇਰੇ ਇੱਕ ਸਹੁਰਾ ਸੀਗਾ, ਇੱਕ ਮੇਰਾ ਜੇਠ ਸੀ ਵੱਡਾ ਇਸ਼ੂ, ਤੇ ਛੋਟਾ ਦਿਓਰ ਸਭ ਤੋਂ ਜੋਲੀ।
ਹੂੰ ਹੂੰ
ਤੇ ਤੁਹਾਡੇ ਉੱਤੇ ਕਿੰਨਾਂ ਨੇ ਹੱਥ ਚੁੱਕਿਆ?
ਮੇਰਾ ਸਹੁਰਾ ਲਾਗੇ ਖਲੋਤੇ ਸੀਗੇ ਤੇ ਉਹ ਅਣਪਛਾਤੇ ਬੰਦੇ ਕੋ ਉਹਨਾਂ ਨੇ ਮਰਵਾਇਆ। ਅਬੇ ਸੀਗਾ ਨਾਲ ਇੱਕ, ਅਬੇ ਵੀ ਹੈਗਾ ਸੀਗਾ, ਉਹ ਮੇਰੇ ਭੂਆ ਸੱਸ ਦਾ ਮੁੰਡਾ ਹੈ।
ਕੋਈ ਤੋੜ ਫੋੜ ਵੀ ਕੀਤੀ ਗਈ ਹੈ? ਤੋੜ ਫੋੜ ਵੀ ਕੀਤੀ ਗਈ?
ਹਾਂਜੀ, ਤੋੜ ਫੋੜ ਕਾਫੀ ਤੋੜ ਫੋੜ ਕੀਤੀ ਉਹਨਾਂ ਨੇ।
ਕਿੰਨੇ ਕੁ ਦਾ ਜਿਹੜਾ ਨੁਕਸਾਨ ਤੁਹਾਡਾ ਅਜੇ ਤੱਕ ਹੋ ਗਿਆ?
ਕਾਫੀ ਨੁਕਸਾਨ ਹੋ ਗਿਆ ਸਾਡਾ। ਮੰਨ ਲਓ ਅਹ ਇੱਕ ਏਸੀ ਤੋੜ ਦਿੱਤਾ ਉਹਨਾਂ ਨੇ, ਮੋਟਰਸਾਈਕਲ ਮੇਰੇ ਭਰਾ ਦਾ ਤੋੜਤਾ ਉਹਨਾਂ ਨੇ, ਅੰਦਰ ਅਲਮਾਰੀਆਂ ਦਾ ਮੇਕਅਪ ਵਗੈਰਾ ਸਾਰਾ ਕਿੰਨਾ ਲੋਕਰ ਵਗੈਰਾ ਸਾਰਾ ਕੁਝ ਤੋੜ ਦਿੱਤੇ ਨੇ ਉਹਨਾਂ ਨੇ।
ਅੰਦਰ ਮੋਟਰਸਾਈਕਲ ਲੱਗਾ ਸੀ, ਉਹ ਬਾਹਰ ਕੱਢ ਕੇ ਉਹਨਾਂ ਨੇ ਤੋੜਿਆ।
ਤੇ ਸਹੁਰੇ ਪਰਿਵਾਰ ਦੇ ਵਿੱਚ ਤੁਹਾਡੇ ਹਸਬੈਂਡ ਦਾ ਕੀ ਕਹਿਣਾ?
ਮੇਰੇ ਹਸਬੈਂਡ ਦਾ ਕੋਈ ਉਹ ਕੁਛ ਨਹੀਂ, ਉਹ ਮੇਰੇ ਨਾਲ ਸਹਿਮਤ ਹੈਗੇ ਨੇ। ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ।
ਤੁਸੀਂ ਕੀ ਕਹਿਣਾ ਚਾਹੋਗੇ ਭਾਜੀ, ਤੁਹਾਡੇ ਨਾਲ ਕੀ ਹੋਇਆ?
ਆਉਣ ਤੋਂ ਪਹਿਲਾਂ ਸਰ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਨੇ, ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ ਨੇ। ਆਉਣ ਤੋਂ ਪਹਿਲਾਂ ਸਾਨੂੰ ਫੋਨ ਕੀਤਾ ਕਿ ਅਸੀਂ ਤੁਹਾਡੇ ਘਰੇ ਆਉਣ ਲੱਗੇ, ਤੁਹਾਨੂੰ ਮਾਰ ਦੇਣਾ, ਤੁਹਾਡੀਆਂ ਜਨਾਨੀਆਂ ਵੀ ਮਾਰ ਦੇਣੀਆਂ। ਇੰਨੀ ਗੱਲ ਕਹਿ ਕੇ ਤੇ ਫਿਰ ਵੀ ਉਹ ਸਾਡੇ ਬੂਹੇ ਅੱਗੇ ਆਏ ਆ, ਪਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਸਾਡੀਆਂ ਉਹਨਾਂ ਅਲਮਾਰੀ ਚੋਂ ਵੀ ਕੀਤਾ। ਮੇਰੀ ਚਾਚੀ ਹਜੇ ਵੀ ਹਸਪੀਟਲ ਐਡਮਿਟ ਆ, ਉਹਨਾਂ ਨੂੰ ਚੈਨ ਲਾਈ, ਉਹਨਾਂ ਨੂੰ ਧੱਕਾ ਮਾਰ ਕੇ ਥੱਲੇ ਸੁੱਟਿਆ ਇਹਨਾਂ ਨੇ। ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਹੈ?
ਆਪਾਂ ਦਰਖਾਸਤ ਦਿੱਤੀ ਹੈ ਉਹਨਾਂ ਨੂੰ, ਪਰ ਉਹਨਾਂ ਨੇ ਉਹ ਤੋਂ ਬਾਅਦ ਬੀ ਡਿਵੀਜ਼ਨ ਦੀ।
ਕਿਹੜੇ ਥਾਣੇ ਦਰਖਾਸਤ ਦਿੱਤੀ?
ਹਾਂਜੀ।
ਤੇ
ਤੇ ਕੱਲ ਦਾ ਤੁਹਾਨੂੰ ਕੋਈ ਥਾਣੇ ਫੋਨ ਆਇਆ ਜਾਂ ਕੋਈ ਘਰ ਦੇ ਵਿੱਚ ਮੌਕਾ ਵੇਖਣ ਆਇਆ?
ਉਹ ਤੋਂ ਬਾਅਦ ਉਹਨਾਂ ਨੇ ਨਹੀਂ, ਸਾਨੂੰ ਕੋਈ ਫੋਨ ਨਹੀਂ ਆਇਆ। ਨਹੀਂ ਜੀ।
ਕੋਈ ਆਸ਼ਵਾਸਨ ਦਵਾਇਆ ਗਿਆ ਵਾ ਤੁਹਾਨੂੰ ਉਹਨਾਂ ਵੱਲੋਂ ਥਾਣੇ ਵਾਲਿਆਂ ਵੱਲੋਂ?
ਤੁਸੀਂ
ਹਾਂਜੀ।
ਕੋਈ ਆਸ਼ਵਾਸਨ ਦਵਾਇਆ ਗਿਆ ਵਾ ਥਾਣੇ ਵਾਲਿਆਂ ਵੱਲੋਂ?
ਨਹੀਂ ਜੀ, ਉਹਨਾਂ ਨੇ ਕੋਈ ਨਹੀਂ, ਮਤਲਬ ਸਾ- ਦਰਖਾਸਤ ਆਪਾਂ ਦਿੱਤੀ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਆਪਾਂ ਸਵੇਰੇ ਜਾਵਾਂਗੇ, ਉਹਨਾਂ ਨੂੰ ਕਾਰਵਾਈ ਕਰਾਂਗੇ, ਪਰ ਸਾਨੂੰ ਕੋਈ ਕਾਰਵਾਈ ਨਹੀਂ, ਸਾਨੂੰ ਕੋਈ ਫੋਨ ਨਹੀਂ ਆਇਆ।
ਤੁਸੀਂ ਕੀ ਕਹਿਣਾ ਚਾਹੋਗੇ ਮੈਡਮ?
ਮੈਂ ਇਹੀ ਕਹਿਣਾ ਚਾਹੁੰਦੀ, ਮੇਰਾ ਸਹੁਰਾ ਪਰਿਵਾਰ ਦੇ ਵਿੱਚ ਬੱਚੇ ਮੇਰੇ ਪੰਜ ਬੇਟੇ ਜਿਹੜੇ ਸਾਰੇ ਸੇਫ ਹੋਣੇ ਚਾਹੀਦੇ ਆ। ਜੇ ਕੋਈ ਕੋਈ ਗੱਲਬਾਤ ਹੋ ਗਈ, ਇਹ ਸਾਰਾ ਇਲਜ਼ਾਮ ਜੱਜ ਦੇ, ਮਾਣੀ ਦੇ ਤੇ ਜਿਹੜਾ ਕਿ ਅਭੀ ਮੁੰਡਾ ਉਹਦੇ ਸਾ-
ਹੂੰ।
ਕਰਕੇ ਸਾਨੂੰ ਵੀ ਕੋਈ ਸਹਾਇਤਾ ਚਾਹੀਦੀ।
ਕੋਈ ਮਾਰਨ ਮੁਰਨ ਦੀ ਕਦੀ ਧਮਕੀ ਲਗਾਈ ਗਈ ਉਹਨਾਂ ਵੱਲੋਂ?
ਮ- ਹਾਂਜੀ, ਧਮਕੀਆਂ ਲਾ ਕੇ ਸਭ ਫੋਨ ਆਉਂਦੇ ਸਤਨਾਮ ਸਿੰਘ ਨੂੰ ਵੀ ਆ ਵੀਡੀਓ ਆਉਂਦੇ ਆ।
ਰੋਜ਼ ਆਉਂਦੇ ਆ, ਸਾਨੂੰ ਬਾਰ-ਬਾਰ ਫੋਨ ਆਉਂਦੇ ਨੇ, ਸਾਨੂੰ ਬਾਰ-ਬਾਰ ਫੋਨ ਆਉਂਦੇ ਨੇ।
ਹਮ।